ਗੱਲ ਕਰਾਂਗੇ ਰਵਨੀਤ ਸਿੰਘ ਬਿੱਟੂ ਦੀ, ਜਿਨ੍ਹਾਂ ਦੇ ਕੋਠੀ ਵਿਵਾਦ ਤੇ ਐਕਸ਼ਨ ਹੋਇਆ। Ravneet Bittu ਦੀ ਸ਼ਿਕਾਇਤ ਤੇ ਚੋਣ ਕਮਿਸ਼ਨ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਚੋਣ ਕਮਿਸ਼ਨ ਨੇ ਲੋਕਲ ਬਾਡੀ ਵਿਭਾਗ ਤੋਂ ਰਿਪੋਰਟ ਮੰਗੀ ਹੈ। ਬਿੱਟੂ ਦਾ ਲੁਧਿਆਣਾ ਨਗਰ ਨਿਗਮ ਐਨਡੀਸੀ ਜਾਰੀ ਨਾ ਕਰਨ ਦਾ ਇਲਜ਼ਾਮ ਲੱਗਾ ਹੈ। ਤਾਂ Ravneet Bittu ਦੇ ਨਾਲ ਜੁੜੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਕੋਠੀ ਵਿਵਾਦ ਤੇ ਐਕਸ਼ਨ ਹੋਇਆ ਹੈ। Ravneet Bittu ਦੀ ਸ਼ਿਕਾਇਤ ਤੇ ਚੋਣ ਕਮਿਸ਼ਨ ਨੇ ਐਕਸ਼ਨ ਲਿਆ। ਚੋਣ ਕਮਿਸ਼ਨ ਨੇ ਲੋਕਲ ਬਾਡੀ ਵਿਭਾਗ ਤੋਂ ਰਿਪੋਰਟ ਮੰਗੀ ਹੈ। ਬਿੱਟੂ ਦਾ ਲੁਧਿਆਣਾ ਨਗਰ ਨਿਗਮ ਐਨਡੀਸੀ ਜਾਰੀ ਨਾ ਕਰਨ ਦਾ ਇਲਜ਼ਾਮ ਹੈ।
ਬਿਲਕੁਲ ਕੁਲਵਿੰਦਰ, ਦੇਖੋ ਜਿਹੜਾ ਇਹ ਮਸਲਾ ਸੀਗਾ ਬਿਲਕੁਲ ਆਮ ਆਦਮੀ ਪਾਰਟੀ ਤੋਂ ਸਾਫ਼ ਕਰ ਦਿੱਤਾ ਗਿਆ ਸੀਗਾ ਕਿ ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਿਹੜੇ ਪੁਰਾਣੇ ਡਿਊ ਸੀਗੇ ਉਹਦੇ ਬਾਰੇ ਹੀ ਜਿਹੜਾ ਸੀਗਾ ਨੋਟਿਸ ਜਾਰੀ ਕੀਤੇ ਗਏ ਸੀਗੇ, ਜਿਹੜਾ ਕਿ ਨਗਰ ਨਿਗਮ ਦਾ ਕੰਮ ਹੈ, ਨਗਰ ਨਿਗਮ ਦੀ ਪ੍ਰਾਪਰਟੀ ਹੈਗੀ ਆ ਉਹ।
ਜੀ।
ਪਰ Election Commission ਜਿਹੜਾ ਹੈਗਾ ਆਪਣੇ ਪੰਜਾਬ ਦੇ ਜਿਹੜੇ ਮੁੱਖ ਚੁਣਾਵ ਅਧਿਕਾਰੀ ਹੈਗੇ ਨੇ ਸਿਬਲ ਸੀ, ਉਹਨਾਂ ਵੱਲੋਂ ਹੁਣ ਇੱਕ ਜਿਹੜਾ ਹੈਗਾ ਨੋਟਿਸ ਜਾਰੀ ਕੀਤਾ ਗਿਆ ਹੈਗਾ ਡਾਇਰੈਕਟਰ ਲੋਕਲ ਬਾਡੀਜ਼ ਨੂੰ। ਲੋਕਲ ਬਾਡੀਜ਼ ਤੋਂ ਪੂਰੀ ਡਿਟੇਲਸ, ਜਿਹੜੇ ਵੀ ਡਿਊਜ਼ ਰਹਿੰਦੇ ਸੀਗੇ ਉਹਦੀ ਪੂਰੀ ਡਿਟੇਲ ਮੰਗੀ ਉਹਨਾਂ ਨੇ, ਕੀ ਕੀ ਡਿਊਜ਼ ਸੀਗੇ, ਕਿਸ ਕਿਸ ਟਾਈਮ ਤੋਂ ਡਿਊਜ਼ ਸੀਗੇ ਤੇ ਆਖਰਕਾਰ ਜੇ ਜਮ੍ਹਾਂ ਨਹੀਂ ਹੋਏ ਤਾਂ ਉਸ ਤੋਂ ਉਹਨੂੰ ਲੈ ਕੇ ਕੀ ਕਾਰਵਾਈ ਕੀਤੀ ਗਈ ਹੈ, ਕੀ ਨੋਟਿਸ ਭੇਜੇ ਗਏ ਸੀ। ਪਹਿਲਾਂ ਨੋਟਿਸ ਦੇ ਕੇ ਦੱਸਿਆ ਗਿਆ ਸੀਗਾ ਕਿ ਤੁਸੀਂ ਆਪਣੇ ਡਿਊਜ਼ ਜਮ੍ਹਾਂ ਕਰਾਓ, ਅਗਰ ਉਸ ਤੋਂ ਬਾਵਜੂਦ ਵੀ ਡਿਊਜ਼ ਨਹੀਂ ਜਮ੍ਹਾਂ ਹੋਏ ਤਾਂ ਤੁਸੀਂ ਕੀ ਕਾਰਵਾਈ ਕੀਤੀ ਹੈਗੀ ਹੈ। ਭਾਵੇਂ ਕਿ ਸਾਰੀ ਜਿਹੜੀ ਜਾਣਕਾਰੀ ਹੈਗੀ ਹੈ ਡਿਊਜ਼ ਨੂੰ ਲੈ ਕੇ ਉਹ ਸਾਰੀ ਜਿਹੜੀ ਮੰਗੀ ਗਈ ਹੈਗੀ ਹੈ ਤੇ ਉਹਦੇ ਆਉਣ ਤੋਂ ਹੁਣ ਸਾਫ਼ ਹੋਵੇਗਾ ਕਿ ਆਖਿਰਕਾਰ ਪੂਰਾ ਮਸਲਾ ਕੀ ਹੋਇਆ। ਕਿਉਂਕਿ ਆਪਾਂ ਇਹ ਗੱਲ ਕਹੀਏ ਕਿ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਪਹਿਲਾਂ ਹੀ ਇਸ ਮਸਲੇ ਨੂੰ ਜਿਹੜਾ ਹੈਗਾ ਆਪਣੇ ਤੋਂ ਅਲੱਗ ਕਰ ਚੁੱਕੀ ਹੈ, ਕਿ ਉਹਨਾਂ ਨੇ ਕਹਿਣਾ ਕਿ ਲੋਕਲ ਬਾਡੀਜ਼ ਦਾ ਕੰਮ ਹੈਗਾ ਆ, ਲੋਕਲ ਬਾਡੀਜ਼ ਦੀ ਕੋਠੀ ਸੀਗੀ ਉਹ, ਜਿਹਦੇ ਨੂੰ ਲੈ ਕੇ ਨਗਰ ਨਿਗਮ ਜਿਹੜਾ ਹੈਗਾ ਲੁਧਿਆਣਾ, ਉਹਨਾਂ ਦੀ ਜਗ੍ਹਾ ਤੇ ਉਹਨਾਂ ਦੀ ਕੋਠੀ ਹੈਗੀ ਹੈ ਤੇ ਉਹਨਾਂ ਨੇ ਆਪਣੇ ਸਤਰ ਦੇ ਉੱਪਰ ਕਾਰਵਾਈ ਕੀਤੀ ਹੈ। ਇਹਦੇ ਵਿੱਚ ਜਿਹੜੀ ਹੈਗੀ ਸਰਕਾਰ ਕੀ ਹੈ ਜਾਂ ਕੋਈ ਆਮ ਆਦਮੀ ਪਾਰਟੀ ਕੀ ਹੈ, ਉਹਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਤਾਲੁਕ ਨਹੀਂ ਹੈਗਾ ਜੀ।
ਠੀਕ ਹੈ ਮਨੋਜ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਅਹਿਮ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤੀ। ਤਾਂ ਤੁਹਾਨੂੰ ਇੱਕ ਵਾਰ ਮੁੜ ਤੋਂ ਦੱਸ ਦਈਏ ਕਿ ਰਵਨੀਤ ਸਿੰਘ ਬਿੱਟੂ ਦੀ ਕੋਠੀ ਦਾ ਇਹ ਪੂਰਾ ਵਿਵਾਦ ਹੈ, ਜਿਸ ਨੂੰ ਲੈ ਕੇ ਹੁਣ ਚੋਣ ਕਮਿਸ਼ਨ ਨੇ ਐਕਸ਼ਨ ਦਿਖਾਇਆ।